ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਬਾਰਡਰ ਦਾ ਡਿਜ਼ਾਈਨ ਲੈ ਕੇ। ਤੇ ਇਸ ਡਿਜ਼ਾਈਨ ਨੂੰ ਤੁਸੀਂ ਲੇਡੀਜ਼ ਕੋਟੀ ਤੇ ਬਣਾ ਸਕਦੇ ਜੇ ਬਾਰਡਰ ਨੂੰ, ਤੇ ਬੱਚਿਆਂ ਦੀ ਪੂਰੀ ਸਵੈਟਰ ਤੇ ਤੁਸੀਂ ਇਹ ਡਿਜ਼ਾਈਨ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਡਿਜ਼ਾਈਨ ਆ, ਸਿਰਫ ਦੋ ਕੁੰਡਿਆਂ ਦਾ ਡਿਜ਼ਾਈਨ ਆ ਤੇ ਚਾਰ ਸਲਾਈਆਂ ਵਿੱਚ ਬਣ ਜਾਂਦਾ। ਬਹੁਤ ਹੀ ਛੋਟਾ ਛੋਟਾ ਡਿਜ਼ਾਈਨ ਹੈ ਤੇ ਬਹੁਤ ਪਿਆਰਾ ਲੱਗਦਾ, ਬਣਦਾ ਵੀ ਬਹੁਤ ਹੀ ਆਸਾਨੀ ਦੇ ਨਾਲ ਆ। ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਪਾ ਲੈਣੇ ਆ ਤੇ ਡਿਜ਼ਾਈਨ ਜਿਹੜਾ ਉਲਟੀ ਸਾਈਡ ਤੋਂ ਸ਼ੁਰੂ ਹੋਏਗਾ। ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਹੈ। ਐਂਡ ਤੱਕ ਡਿਜ਼ਾਈਨ ਵੇਖਿਓ, ਡਿਜ਼ਾਈਨ ਤੁਹਾਨੂੰ ਫਿਰ ਸਮਝ ਆਏਗਾ। ਬਹੁਤ ਹੀ ਸੌਖਾ ਤੇ ਸਿੰਪਲ ਡਿਜ਼ਾਈਨ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਕੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ। ਤੇ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਉਹ ਆਪਾਂ ਉਲਟੇ ਪਾਸੇ ਤੋਂ ਬਣਾਉਣੀ ਆ। ਪਹਿਲਾ ਕੁੰਡਾ ਇਸ ਤਰ੍ਹਾਂ ਆਪਾਂ ਸਲਿੱਪ ਕਰ ਲੈਣਾ, ਧਾਗਾ ਆਪਣੀ ਵਾਲੀ ਸਾਈਡ ਕਰ ਲਾਂਗੇ। ਹੁਣ ਇਹ ਇੱਕ ਕੁੰਡਾ ਨਜ਼ਰ ਆ ਰਿਹਾ, ਇਹਦੇ ਕੋਲੋਂ ਇੱਥੋਂ ਆਪਾਂ ਇੱਕ ਲੂਪ ਲੈਣਾ, ਇਸ ਤਰ੍ਹਾਂ ਕਰਕੇ ਐਕਸਟਰਾ ਕੁੰਡਾ ਲੈ ਲੈਣਾ ਵਾ। ਹੁਣ ਧਾਗਾ ਜਿਹੜਾ ਵਾ ਇਹਨੂੰ ਆਪਾਂ ਪਿਛਲੇ ਪਾਸੇ ਕਰ ਦੇਣਾ ਤੇ ਇਹ ਜਿਹੜਾ ਕੁੰਡਾ ਵਾ ਇਹਨੂੰ ਇਸ ਤਰ੍ਹਾਂ ਬਿਨਾਂ ਬੁਣੇ ਹੀ ਇੱਧਰ ਵਾਲੀ ਸਿਲਾਈ ਤੇ ਪਾ ਲਿਆ। ਫਿਰ ਅਗਲਾ ਕੁੰਡਾ ਬਿਲਕੁਲ ਸਿੱਧਾ ਬਣਾਵਾਂਗੇ। ਅਗਲਾ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਫਿਰ ਇਹ ਕੁੰਡੇ ਦੇ ਕੋਲੋਂ ਆਪਾਂ ਕੁੰਡਾ ਲੈਣਾ। ਕੋਲੋਂ ਇੱਕ ਕੁੰਡਾ ਲੈ ਲਿਆ, ਧਾਗਾ ਬੈਕ ਸਾਈਡ ਤੇ ਕਰਕੇ ਆਹ ਜਿਹੜਾ ਕੁੰਡਾ ਇਹਨੂੰ ਬਿਨਾਂ ਬੁਣੇ ਸਿਲਾਈ ਤੇ ਪਾ ਲਿਆ। ਫਿਰ ਅਗਲਾ ਕੁੰਡਾ ਸਿੱਧਾ, ਫਿਰ ਧਾਗਾ ਆਪਣੀ ਵਾਲੀ ਸਾਈਡ, ਇਹਦੇ ਕੋਲੋਂ ਇੱਕ ਕੁੰਡਾ ਲਵਾਂਗੇ, ਧਾਗਾ ਬੈਕ ਸਾਈਡ ਤੇ ਕਰਕੇ ਇਹਨੂੰ ਇਸ ਤਰ੍ਹਾਂ ਪਾ ਲਾਂਗੇ। ਫਿਰ ਇੱਕ ਕੁੰਡਾ ਸਿੱਧਾ। ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਇਹੀ ਦੋ ਕੁੰਡੇ ਰਿਪੀਟ ਕਰਦੇ ਜਾਣਾ। ਜਦੋਂ ਉਲਟਾ ਕੁੰਡਾ ਬਣਾਉਣਾ ਉਦੋਂ ਇਸ ਤਰ੍ਹਾਂ ਕੋਲੋਂ ਇੱਕ ਕੁੰਡਾ ਲੈ ਲੈਣਾ ਵਾ ਇਹਦੇ, ਧਾਗਾ ਬੈਕ ਸਾਈਡ ਤੇ ਕਰਕੇ ਇਸ ਕੁੰਡੇ ਨੂੰ ਬਿਨਾਂ ਬੁਣੇ ਪਾ ਲੈਣਾ। ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਫਿਰ ਇਹਦੇ ਕੋਲੋਂ ਇੱਕ ਕੁੰਡਾ ਲੈਣਾ, ਧਾਗਾ ਪਿੱਛੇ ਕਰਕੇ ਇਸ ਕੁੰਡੇ ਨੂੰ ਬਿਨਾਂ ਬੁਣੇ ਪਾ ਲੈਣਾ। ਫਿਰ ਅਗਲਾ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਥੋਂ ਕੋਲੋਂ ਇੱਕ ਕੁੰਡਾ ਲਿਆ, ਧਾਗਾ ਪਿੱਛੇ ਕਰਕੇ ਆਹ ਵਾਲੇ ਕੁੰਡੇ ਨੂੰ ਬਿਨਾਂ ਬੁਣੇ ਸਿਲਾਈ ਤੇ ਪਾ ਲੈਣਾ। ਫਿਰ ਅਗਲਾ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਥੋਂ ਕੁੰਡਾ ਲਿਆ, ਧਾਗਾ ਪਿੱਛੇ ਕਰ ਲਿਆ, ਇਹ ਕੁੰਡੇ ਨੂੰ ਬਿਨਾਂ ਬੁਣੇ ਪਾ ਤਾ। ਫਿਰ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਥੋਂ ਇਸ ਤਰ੍ਹਾਂ ਕੁੰਡਾ ਲਿਆ, ਧਾਗਾ ਪਿੱਛੇ, ਬਿਨਾਂ ਬੁਣੇ ਕੁੰਡਾ ਪਾ ਲਿਆ। ਇੱਕ ਕੁੰਡਾ ਸਿੱਧਾ, ਫਿਰ ਆਪਣੀ ਵਾਲੀ ਧਾਗਾ ਕਰਕੇ ਇੱਥੋਂ ਕੁੰਡਾ ਲੈਣਾ, ਇੱਥੋਂ ਕੁੰਡਾ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਕੇ ਆਹ ਕੁੰਡੇ ਨੂੰ ਬਿਨਾਂ ਬੁਣੇ ਪਾ ਲਿਆ। ਫਿਰ ਅਗਲਾ ਕੁੰਡਾ ਸਿੱਧਾ, ਇਹ ਆਪਾਂ ਉਲਟੇ ਕੁੰਡੇ ਵਾਰ ਕਰਨਾ ਵਾ। ਆਹ ਵੇਖੋ, ਸਿਰਫ ਦੋ ਕੁੰਡਿਆਂ ਦਾ ਡਿਜ਼ਾਈਨ ਆ। ਉਲਟੇ ਕੁੰਡੇ ਵਾਰੀ ਆਪਾਂ ਇਸ ਤਰ੍ਹਾਂ ਕੁੰਡਾ ਬਣਾਉਣਾ, ਸਿੱਧਾ ਕੁੰਡਾ ਜਿਹੜਾ ਉਹ ਸਿੰਪਲ ਬਣਾਉਣਾ। ਧਾਗਾ ਆਪਣੀ ਵਾਲੀ ਸਾਈਡ, ਐਕਸਟਰਾ ਕੁੰਡਾ ਬਣਾਇਆ, ਇੱਕ ਕੁੰਡਾ ਉਂਝ ਲਾ ਲਿਆ। ਇੱਥੇ ਆਹ ਵਾਲੇ ਕੁੰਡੇ ਜਿਹੜੇ ਦੋ ਦੋ ਹੋ ਰਹੇ ਨੇ, ਇੱਕ ਤੋਂ ਦੋ ਕੁੰਡੇ ਬਣ ਜਾਂਦੇ ਨੇ। ਲਾਸਟ ਤੇ ਇੱਕ ਕੁੰਡਾ ਸਿੱਧਾ ਆਏਗਾ ਤੇ ਲਾਸਟ ਵਾਲਾ ਜਿਹੜਾ ਉਹ ਉਲਟਾ ਆ ਜਾਣਾ, ਕਿਉਂਕਿ ਉਲਟੀ ਸਿਲਾਈ ਹੈ। ਹੁਣ ਅਸੀਂ ਆ ਗਏ ਹਾਂ ਦੂਸਰੀ ਸਿਲਾਈ ਤੇ ਸਿੱਧੇ ਪਾਸੇ। ਦੂਸਰੀ ਸਿਲਾਈ ਸਿੱਧੇ ਪਾਸੇ ਵੇਖੋ ਕਿਵੇਂ ਬਣਨੀ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ, ਹੈ ਵੀ ਬਹੁਤ ਸੌਖਾ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਜਿਹੜਾ ਕੁੰਡਾ ਸਾਨੂੰ ਉਲਟਾ ਨਜ਼ਰ ਆ ਰਿਹਾ, ਜਿਹੜਾ ਆਪਾਂ ਇੱਧਰ ਸਾਈਡ ਸਿੱਧਾ ਬਣਾਇਆ ਸੀ, ਇਹਨੂੰ ਤੇ ਉਲਟਾ ਬਣਾ ਲਿਆ। ਹੁਣ ਆਹ ਕੁੰਡੇ ਨੂੰ ਉਲਟਾ ਬਣਾ ਲਿਆ, ਧਾਗਾ ਬੈਕ ਸਾਈਡ ਤੇ ਕਰਕੇ ਇਹ ਜਿਹੜਾ ਇੱਕ ਤੇ ਦੋ ਕੁੰਡੇ ਹੋ ਗਏ ਸੀ ਸਾਡੇ ਕੋਲੋਂ, ਦੋਨਾਂ ਨੂੰ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰਤਾ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ। ਜਿਹੜੀ ਸੈਕਿੰਡ ਰੋ ਆ ਉਹ ਵੀ ਆਪਾਂ ਪੂਰੀ ਆਪਣੀ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਆ। ਇੱਕ ਕੁੰਡਾ ਆਪਾਂ ਉਲਟਾ ਬਣਾਉਂਦੇ ਜਾਣਾ ਆ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਦੇ ਜਾਣਾ ਸਿੱਧਾ ਬੁਣ ਕੇ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ। ਲਾਸਟ ਵਾਲਾ ਕੁੰਡਾ ਜਿਹੜਾ ਉਹ ਸਿੱਧਾ ਬਣਾ ਲਾਂਗੇ, ਕਿਉਂਕਿ ਸਾਡੀ ਸਿੱਧੀ ਸਿਲਾਈ ਹੈ। ਇਸ ਤਰ੍ਹਾਂ ਹੁਣ ਸਾਡੀਆਂ ਦੋ ਸਿਲਾਈਆਂ ਬਣ ਗਈਆਂ। ਵੇਖੋ ਡਿਜ਼ਾਈਨ ਕਿੰਨਾ ਪਿਆਰਾ ਲੱਗਦਾ ਹੈ। ਹੁਣ ਜਦੋਂ ਆਪਾਂ ਤੀਸਰੀ ਸਿਲਾਈ ਬਣਾਉਣੀ ਹੈ ਸਿੱਧੇ ਪਾਸੇ, ਉਦੋਂ ਵੇਖੋ ਡਿਜ਼ਾਈਨ ਦੇ ਵਿੱਚ ਥੋੜ੍ਹਾ ਜਿਹਾ ਨਾ ਚੇਂਜ ਆਏਗਾ। ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿੰਦੀ ਹਾਂ, ਬਾਕੀ ਤੁਸੀਂ ਆਪ ਦੇਖ ਸਕਦੇ ਹੋ। ਪਹਿਲੀ ਸਿਲਾਈ ਜਦੋਂ ਆਪਾਂ ਬਣਾਈ ਸੀ, ਪਹਿਲਾ ਕੁੰਡਾ ਉਤਾਰ ਕੇ ਇਹ ਵਾਲੇ ਕੁੰਡਾ ਆ ਜਿਹੜਾ ਉਲਟਾ ਨਜ਼ਰ ਆਉਂਦਾ ਸੀ, ਇੱਥੋਂ ਆਪਾਂ ਦੋ ਕੁੰਡੇ ਕੀਤੇ ਸੀ। ਹੁਣ ਆਪਾਂ ਕੀ ਕਰਨਾ ਵਾ, ਇਸ ਕੁੰਡੇ ਨੂੰ ਆਪਾਂ ਹੁਣ ਧਾਗਾ ਪਿੱਛੇ ਕਰਕੇ ਸਿੱਧਾ ਬਣਾਉਣਾ ਹੈ। ਤੇ ਜਿਹੜਾ ਆਹ ਕੁੰਡਾ ਸਿੱਧਾ ਨਜ਼ਰ ਆ ਰਿਹਾ, ਇਹਨੂੰ ਹੁਣ ਆਪਾਂ ਧਾਗਾ ਅੱਗੇ ਕਰਕੇ, ਜਿੱਦਾਂ ਪਹਿਲਾਂ ਇੱਕ ਤੋਂ ਦੋ ਕੁੰਡੇ ਕੀਤੇ ਸੀ, ਫਿਰ ਧਾਗਾ ਪਿੱਛੇ, ਇੱਕ ਕੁੰਡਾ, ਇਸ ਤਰ੍ਹਾਂ ਬਿਨਾਂ ਬੁਣੇ ਪਾ ਲੈਣਾ। ਫਿਰ ਧਾਗਾ ਆਪਣੀ ਵਾਲੀ ਪਿੱਛੇ ਕਰਕੇ, ਫਿਰ ਧਾਗਾ ਆਪਣੀ ਵਾਲੀ ਕਰਕੇ ਆਹ ਕੁੰਡਾ ਇਸ ਤਰ੍ਹਾਂ ਪਾਉਣਾ, ਧਾਗਾ ਪਿੱਛੇ ਕਰਕੇ ਆਹ ਕੁੰਡਾ ਬਿਨਾਂ ਬੁਣੇ ਪਾ ਲੈਣਾ। ਆਹ ਕੁੰਡਾ ਸਿੱਧਾ, ਜਿਹੜਾ ਉਲਟਾ ਨਜ਼ਰ ਆਉਂਦਾ, ਮਤਲਬ ਜਿਹੜੇ ਕੁੰਡੇ 'ਤੇ ਆਪਾਂ ਪਹਿਲਾਂ ਦੋ ਕੀਤੇ ਸੀ ਉਹ ਹੁਣ ਇੱਕ ਰਹਿਣ ਦੇਣਾ ਅਤੇ ਜਿਹੜਾ ਪਹਿਲਾਂ ਇੱਕ ਸੀ ਉਹ ਆਪਾਂ ਦੋ ਕਰ ਦੇਣੇ। ਬਸ ਇਹੀ ਜਿਹੜੀਆਂ ਦੋ ਸਲਾਈਆਂ ਅਸੀਂ ਰਿਪੀਟ ਕਰਨੀਆਂ ਵਾ ਅਤੇ ਚੇਂਜ ਕਰਕੇ ਬਾਅਦ 'ਚ ਚਾਰ ਸਲਾਈਆਂ ਸਾਡੀਆਂ ਹੋ ਜਾਣੀਆਂ। ਦੋ ਸਲਾਈਆਂ ਵਾਰੀ ਇੱਕ ਕੁੰਡੇ 'ਤੇ ਡਿਜ਼ਾਈਨ ਬਣਨਾ ਅਤੇ ਦੋ ਸਲਾਈਆਂ ਵਾਰੀ ਦੂਸਰੇ ਕੁੰਡੇ 'ਤੇ ਡਿਜ਼ਾਈਨ ਬਣਨਾ। ਆਹ ਵੇਖੋ, ਇਹ ਕੁੰਡੇ ਨੂੰ ਬਿਨਾਂ ਬੁਣੇ ਪਾਉਣਾ ਆਪਾਂ। ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡੇ ਤੋਂ ਲੂਪ ਬਣਾਇਆ ਅਤੇ ਫਿਰ ਇੱਕ ਕੁੰਡਾ ਬਿਨਾਂ ਬੁਣੇ ਪਾ ਲਿਆ। ਬਸ ਇਹੀ ਜਿਹੜੀਆਂ ਚਾਰ ਸਲਾਈਆਂ ਦਾ ਡਿਜ਼ਾਈਨ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਅਤੇ ਡਿਜ਼ਾਈਨ ਸਾਡਾ ਬਣ ਜਾਣਾ। ਡਿਜ਼ਾਈਨ ਦੋ ਸਲਾਈਆਂ ਵਿੱਚ ਬਣ ਜਾਂਦਾ। ਦੋ ਸਲਾਈਆਂ ਦੇ ਵਿੱਚ ਆਪਾਂ ਡਿਜ਼ਾਈਨ ਜਿਹੜਾ ਉਹ ਚੇਂਜ ਕਰਕੇ ਬਣਾਉਣਾ, ਇੱਕ ਵਾਰੀ ਉਹ ਕੁੰਡੇ 'ਤੇ ਬਣਾਉਣਾ, ਇੱਕ ਵਾਰੀ ਉਹ ਕੁੰਡੇ 'ਤੇ ਬਣਾਉਣਾ। ਦੋ ਕੁੰਡੇ ਸਾਡੇ ਕੋਲ, ਦੋਨਾਂ ਕੁੰਡਿਆਂ 'ਤੇ ਆਪਾਂ ਬਦਲ ਬਦਲ ਕੇ ਡਿਜ਼ਾਈਨ ਜਿਹੜਾ ਆਪਣਾ ਬਣਾਉਂਦੇ ਜਾਣਾ। ਬਾਕੀ ਬਣਾਉਣਾ ਸੇਮ ਉਹ ਦੋ ਸਲਾਈਆਂ ਵਾਂਗ ਹੀ ਆ। ਇਸ ਤਰੀਕੇ ਦੇ ਨਾਲ ਆਪਾਂ ਆਪਣੀਆਂ ਜਿਹੜੀਆਂ ਚੌਵੇਂ ਸਲਾਈਆਂ ਕੰਪਲੀਟ ਕਰ ਲੈਣੀਆਂ ਵਾ। ਵੇਖੋ, ਜਿਹੜਾ ਕੁੰਡਾ ਤੁਹਾਨੂੰ ਸਿੱਧਾ ਨਜ਼ਰ ਆਏਗਾ ਉਲਟੇ ਪਾਸੇ, ਉਹਦੇ 'ਤੇ ਆਪਾਂ ਇੰਜ ਕਰਨਾ, ਇੱਕ ਕੁੰਡਾ ਲੂਪ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਬਿਨਾਂ ਬੁਣੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਹੁਣ ਲਾਸਟ ਵਾਲੇ ਕੁੰਡੇ 'ਤੇ ਆਏਗਾ ਲੂਪ, ਧਾਗਾ ਪਿੱਛੇ ਕਰਕੇ ਇਹ ਕੁੰਡਾ ਸਿੱਧਾ ਅਤੇ ਐਗਜ਼ਿਟ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲੈਣਾ। ਇਸ ਤਰ੍ਹਾਂ ਸਾਡੀ ਤੀਸਰੀ ਸਿਲਾਈ ਬਣ ਗਈ। ਹੁਣ ਚੌਥੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਅੱਗੇ ਸਾਡੇ ਕੋਲ ਹੁਣ ਆਹ ਦੋ ਕੁੰਡੇ ਆ ਗਏ ਨੇ। ਹੁਣ ਇਹਨਾਂ ਦੋਨਾਂ ਨੂੰ ਆਪਾਂ ਬੈਕ ਲੂਪ ਦੇ ਨਾਲ ਇੱਕ ਕਰ ਲੈਣਾ, ਫਿਰ ਧਾਗਾ ਅੱਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਜਿਵੇਂ ਆਪਾਂ ਦੂਸਰੀ ਸਿਲਾਈ ਬਣਾਈ ਸੀ, ਚੌਥੀ ਸਿਲਾਈ ਵੀ ਸੇਮ ਬਣਨੀ ਆ, ਬਸ ਕੁੰਡੇ ਜਿਹੜੇ ਆ ਉਹ ਉਲਟ ਹੋ ਜਾਣੇ। ਜਿਹੜੇ ਕੁੰਡੇ 'ਤੇ ਆਪਾਂ ਪਹਿਲਾਂ ਬਣਾ ਰਹੇ ਸੀ ਉਹਦੇ 'ਤੇ ਹੁਣ ਨਹੀਂ ਬਣਨਾ। ਦੋ ਕੁੰਡਿਆਂ ਤੋਂ ਇੱਕ ਕੁੰਡਾ, ਇੱਕ ਕੁੰਡਾ ਉਲਟਾ। ਬਹੁਤ ਹੀ ਪਿਆਰਾ ਬਾਰਡਰ ਦਾ ਡਿਜ਼ਾਈਨ ਹੈ, ਬਿਲਕੁਲ ਵੀ ਲੂਜ਼ ਨਹੀਂ ਹੁੰਦਾ ਅਤੇ ਨਾ ਹੀ ਇਹਦੇ ਵਿੱਚ ਕੋਈ ਜਾਲੀ ਪੈਂਦੀ ਹੈ। ਆ ਵੇਖੋ, ਬਹੁਤ ਸੋਹਣਾ, ਛੋਟੇ ਬੱਚਿਆਂ ਦੀ ਸਵੈਟਰ ਤੇ ਵੀ ਤੁਸੀਂ ਪਾ ਲਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ। ਕਿਸੇ ਵੀ ਕੋਟੀ ਸਵੈਟਰ ਤੇ ਪਾਓਗੇ, ਬਰੀਕ ਵੂਲ ਤੇ ਪਾਓਗੇ ਤੇ ਛੋਟਾ ਛੋਟਾ ਬਣੇਗਾ, ਥੋੜੀ ਜਿਹੀ ਮੋਟੀ ਵੂਲ ਤੇ ਪਾਓਗੇ ਤੇ ਥੋੜਾ ਮੋਟਾ ਮੋਟਾ ਬਣੇਗਾ। ਬਿਲਕੁਲ ਸੌਖਾ ਡਿਜ਼ਾਈਨ ਆ, ਬਾਰਡਰ ਦੀ ਤਰ੍ਹਾਂ ਹੀ ਬਣਦਾ ਹੈ, ਇੱਕ ਕੁੰਡਾ ਉਲਟਾ ਤੇ ਇੱਕ ਕੁੰਡਾ ਸਿੱਧਾ। ਬਸ ਇਹੀ ਚਾਰ ਸਲਾਈਆਂ ਨੇ, ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਜਿਹੜਾ ਬਹੁਤ ਸੁੰਦਰ ਤਿਆਰ ਹੁੰਦਾ ਜਾਣਾ। ਚਾਰ ਸਲਾਈਆਂ ਹੁਣ ਬਣ ਗਈਆਂ, ਵੇਖੋ ਕਿੰਨਾ ਪਿਆਰਾ ਲੱਗਦਾ ਡਿਜ਼ਾਈਨ। ਵੀਡੀਓ ਦੇ ਵਿੱਚ ਥੋੜੀ ਸ਼ਾਈਨਿੰਗ ਆ ਰਹੀ ਹੈ, ਵੈਸੇ ਬਹੁਤ ਹੀ ਸੋਹਣਾ ਹੈ। ਵੇਖੋ, ਬਹੁਤ ਪਿਆਰਾ ਡਿਜ਼ਾਈਨ ਬਣਦਾ ਹੈ। ਕਿਸੇ ਵੀ ਕਲਰ ਤੇ ਤੁਸੀਂ ਇਸ ਨੂੰ ਬਣਾ ਕੇ ਰੈਡੀ ਕਰ ਸਕਦੇ ਜੇ। ਜੇਕਰ ਤੁਹਾਨੂੰ ਵੀ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।